ਸਾਡੇ ਇੱਕ ਡਰੇਨ ਜਾਂਦੀ ਆ 8 9 ਸਾਲ ਤੋਂ ਸੰਨਰਸ ਲੜ ਰਹੇ ਆ ਸਾਡੀ ਇਹ ਬਾਤ ਪੂਰੀ ਹੋਈ ਸੀ ਤੇ ਭਾਰਤੀខាង ਦੇ ਰੱਖੋ ਆ ਦੇ ਜਨਰ ਸੱਤਰ ਮੈਂ ਪਰਮੰਦਰ ਤੇ ਹਾਲ ਮਾਜਰਾ ਉਹਨਾਂ ਨੇ ਕੁਝ ਬੰਦਿਆਂ ਨੂੰ ਲੈ ਕੇ ਇਹ ਆ ਕੇ ਪਟਾਈ ਬੰਦ ਕਰਾਤੀ ਆ ਸਹੀ ਉਹਨਾਂ ਕੇ ਆਰ ਨਾਲ ਕੀ ਯੋਜਕਾ ਪਰ ਲੋਕਾਂ ਨੂੰ ਮੇਰੇ ਬਾਰੇ ਪਤਾ ਕਰਦੀ ਆ ਮਾਰੇ ਪਤਾ ਇਹ ਦਸੰਤ ਦੀ ਗੋੜ ਨਹੀਂ ਹੁੰਦੀ ਕਿਸੇ ਨੂੰ ਵੀ ਕਿਹੜਾ ਕੀ ਕਰਦਾ ਤੇ ਤੁਹਾਡੀ ਜਗਾ ਆਉਂਦੀ ਆ ਜੀ ਵਿੱਚ ਬਿਲਕੁਲ ਆਉਂਦੀ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਖੁਦ ਇਸ ਡਰੇਨ ਦੇ ਉੱਤੇ ਕਬਜ਼ਾ ਕੀਤਾ ਹੋਇਆ। ਇਹ ਕਿਤਾ ਰੱਖ ਦਿੰਦੇ। ਫਿਰ ਹਰਦੀਪ ਕਾਦੀ ਇਹਨਾਂ ਦੀ ਆਮ ਚ ਪਾਏ ਪਿੰਡ ਚੈ ਸੀ ਗੜੀ ਪਿੰਡ ਚ। ਚਾਚੇ ਪਿੱਛੇ ਦੀ ਲੜਾਈ ਆ। ਉਹਦੇ ਕਰਕੇ ਉਹਨੂੰ ਤੰਗ ਕਰਨ ਦੇ ਮਾਰੇ ਇੱਕ ਦੋ ਵਾਰ ਤੰਗ ਕਰਨ ਦੇ ਮਾਰੇ ਆਮ ਸਾਰੇ ਲੋਕਾਂ ਨੂੰ ਬੜੀ ਦਾ ਬੱਕਰਾ ਇਹ ਬਣਾ ਰਹੇ ਨੇ। ਮੈਂ ਸਰਕਾਰ ਨੂੰ ਦਰਖਾਸਤ ਕਰਦਾ ਹੈ ਜੇ ਸਰਾਤੀ ਅੰਤਰਾ ਦੇ ਉੱਤੇ ਪਰਚਾ ਹੋਣਾ ਚਾਹੀਦਾ। ਹਾਂ ਹਰਦੀਪ ਸਿੰਘ ਜੀ 10 ਦਿਨਾਂ ਤੋਂ ਅਰਪਾ ਆਪੇ ਖਾਨੇ ਦੇ ਕਾਤੇ ਜਿਹੜਾ ਲੁਧਿਆਣਾ ਅੱਛਾ ਬਲਾ ਲਾਇਰ ਉਹ ਜੀ ਆਪ ਜੀ ਕਹਿੰਦਾ ਹੋਇਆ ਕੀ ਕਰਾ ਇਹਦਾ ਮੇਨ ਕਾਰਨ ਇਹ ਹੈ ਜੀ ਸਾਡੇ ਇੱਕ ਡਰੇਨ ਜਾਂਦੀ ਆ ਜਿਹੜੀ ਆਪਣੇ ਗੜੀਪਿੰਡ ਊਰਨੇ ਨੇ ਬੰਨੇ ਤੋਂ ਲੈ ਕੇ ਢੰਡਿਆਂ ਦੇ ਸੈਕਟਰ ਤੱਕ ਜਾਂਦੀ ਆ ਇਹਦੇ ਵਿੱਚ ਗੜੀਪਿੰਡ ਭਰਤ ਵਾਲਾ ਜਲਾਹ ਮਾਜਰਾ ਤੇ ਆਪਣਾ ਢੰਡੇ ਪਿੰਡ ਆਉਂਦੇ ਨੇ ਤੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਾਂਦੀ ਹੋਈ ਇਹਦੇ ਅਸੀਂ ਕਾਫੀ 8-9 ਸਾਲ ਤੋਂ ਸੰਘਰਸ਼ ਲੜ ਰਹੇ ਹਾਂ ਜਿਹੜਾ ਇੱਕ ਸਮੇਂ ਤੋਂ ਜਿਹੜੀ ਟ੍ਰੇਨ ਬੱਤੀ ਸੀ ਜਿਹੜਾ ਖੋਲੀ ਜਾ ਰਹੀ ਹੈ ਕਬਜਾ ਹਟਾਇਆ ਜਾ ਰਿਹਾ ਹੈ ਦੇਖੋ ਇਹ ਦੇਖੋ ਇਹ ਲੋਕਾਂ ਦੀ ਮੰਗ ਸੀਗੀ ਇਹ ਬੰਦ ਕੀਤਾ ਆ ਤੇ ਇੱਕ ਆ ਟਾਵਾ ਵਾ ਇੱਥੇ ਨਿਮਾ ਵਾਲਾ ਇਹਨਾਂ ਨੇ ਬਾਥਰੂਮ ਬਣਾ ਲਏ ਨੇ ਨਜਾਇਜ਼ ਇਹਦੇ ਵਿੱਚ ਤੇ ਔਰੇ ਨਾਲ ਸਾਡੇ ਇਲਾਕੇ ਦੇ ਵਿੱਚ ਜਦ ਬਾਰਿਸ਼ ਆਉਂਦੀ ਆ ਫਸਲਾਂ ਦਾ ਭਾਰੀ ਨੁਕਸਾਨ ਹੁੰਦਾ ਜਿਹਦਾ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ ਤੇ ਬੜੇ ਲੰਬੇ ਸੰਘਰਸ਼ ਤੋਂ ਬਾਅਦ ਹੁਣ ਸਾਡੀ ਇਹ ਮੰਗ ਪੂਰੀ ਹੋਈ ਸੀਗੀ ਤੇ ਪਟਾਈ ਸ਼ੁਰੂ ਹੋ ਗਈ ਸੀ ਤੇ ਕੱਲ ਅੱਜ ਆ ਕੇ ਸਵੇਰੇ ਇੱਕ ਭਾਰਤੀਕ ਸਾਜੋ ਲਖੋਵਾਲ ਦੇ ਜਨਰਲ ਸਕੱਤਰ ਨੇ ਪਰਮਿੰਦਰ ਸਿੰਘ ਪਾਲ ਮਾਜਰਾ ਉਹਨਾਂ ਨੇ ਕੁਝ ਬੰਦਿਆਂ ਨੂੰ ਲੈ ਕੇ ਇਹ ਆ ਕੇ ਪਟਾਈ ਬੰਦ ਕਰਾਤੀ ਆ ਤੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਖੁਦ ਇਸ ਡਰੇਨ ਦੇ ਉੱਤੇ ਕਬਜ਼ਾ ਕੀਤਾ ਹੋਇਆ ਜਿੱਥੇ ਕਿ ਇੱਕ ਭਾਰਤੀ ਇੱਕ ਕㄳਾਨ ਜੋਨੀਅਨ ਦੇ ਨੁਮਾਇੰਦੇ ਨੇ ਉਹ ਉਹਨਾਂ ਨੂੰ ਇਹ ਸ਼ੋਭਾ ਨਹੀਂ ਦਿੰਦਾ ਵੀ ਉਹ ਚ ਡਰੇਨ ਦੇ ਉੱਤੇ ਕਬਜ਼ਾ ਕਰਨ ਸਾਡਾ ਨੁਕਸਾਨ ਹੋ ਰਿਹਾ ਕਿਸਾਨਾਂ ਦਾ ਪਿਛਲੇ ਸਾਲ ਲੋਕਾਂ ਨੇ 66000 ਰੁਪਏ ਦੇ ਕੇ ਦੁਬਾਰਾ ਜੀਰੀ ਲਗਾਉਣੀ ਪਈਗੀ ਪਨੀਰੇ ਨਹੀਂ ਮਣੀ ਉਹਨਾਂ ਨੂੰ ਇਹੋ ਜੇ ਕੰਮ ਨਹੀਂ ਕਰਨੀ ਚਾਹੀਦੇ ਉਹ ਲੋਕਾਂ ਨੂੰ ਲੈ ਕੇ ਉੱਥੇ ਬੈਠੇ ਨੇ ਮੈਂ ਸਰਕਾਰ ਨੂੰ ਦਰਖਾਸਤ ਕਰਦਾ ਹੈ ਜੇ ਸਰਕਾਰੀ ਅੰਸਰਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ ਸਰਕਾਰੀ ਕੰਮ ਦੇ ਵਿੱਚ ਵਿਗੜ ਪਾਉਣ ਦਾ ਤੇ ਜਿਹੜੇ ਇਹਨਾਂ ਨੇ ਐਨ ਐਚ 6 ਜਮੀਨ ਵਾਈ ਆ ਇਹਨਾਂ ਦੇ ਉੱਤੇ ਇਹਨਾਂ ਦਾ ਬਾਪਜਾ ਲੈਣਾ ਚਾਹੀਦਾ ਇਹਨਾਂ ਤੋਂ ਇਸ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ ਜਾਂ ਕਿ ਨਹੀਂ ਹੁਣ ਸਾਡੇ ਮੇਰੇ ਐਸ.ਡੀ.ਐਮ ਸਾਹਿਬ ਨਾਲ ਗੱਲ ਹੋਈ ਆ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਵਾ ਵੀ ਅਸੀਂ ਇਹਨੂੰ ਕੰਮ ਨੂੰ ਦੁਬਾਰਾ ਚਾਲੂ ਕਰਾਵਾਂਗੇ ਜਿਹੜਾ ਤੁਹਾਡਾ ਧਰਵਾਣਾ ਕਿੰਨੇ ਸਮੇਂ ਤੱਕ ਲੱਗੇ ਦੇਖੋ ਜਦ ਤੱਕ ਸਾਡੇ ਦਾ ਕੋਈ ਅਧਿਕਾਰੀ ਆ ਕੇ ਗੱਲਬਾਤ ਨਹੀਂ ਕਰਦੇ ਜਦ ਤੱਕ ਧਰਨਾ ਚੱਲ ਰਿਹਾ ਤੁਸੀਂ ਕਹਿ ਰਹੇ ਹੋ ਐਸ.ਡੀ.ਐਮ ਸਾਹਿਬ ਨੇ ਭਰੋਸਾ ਦਿੱਤਾ ਨਹੀਂ ਨਹੀਂ ਉਹਨਾਂ ਨੇ ਦੱਸਿਆ ਵਾ ਉਹਨਾਂ ਨੂੰ ਦੱਸਿਆ ਵੀ ਕੰਮ ਕਰਾ ਦਾਂਗੇ ਵੀ ਤੁਸੀਂ ਧਰਨਾ ਲਾਓ ਪਰ ਦੇ ਅੱਜ ਤੱਕ ਸਾਡੇ ਕੋ ਇੱਥੇ ਧਰਨੇ ਤੇ ਕੋਈ ਆਉਂਦਾ ਨਹੀਂ ਉਹਨਾਂ ਚਿਰ ਅਸੀਂ ਧਰਨਾ ਆਪੜਾ ਉਸੇ ਤਰ੍ਹਾਂ ਚੱ ਮਾਮਲਾ ਇਹ ਸਾਡੀ ਟ੍ਰੇਨ ਸੀਗੀ ਜੋ 40 ਸਾਲ ਤੋਂ ਬੰਦ ਪਈ ਸੀ ਤੇ ਆਪਾਂ ਨੇ ਇਹਦੀ ਮੈਂਟਰੀ ਮੁੱਫੀ ਕਰਵਾ ਕੇ ਹੀ ਕਬਜ਼ਾ ਲੈ ਲਾ ਲਿਆ ਸਾਰੇ ਸਰਕਾਰੀ ਸਾਰੇ ਕੋਤਪਰੇ ਨਾਲ ਸੀਗਾ ਤੇ ਦੋ ਦਿਨਾਂ ਜੀਸੀਪੀਆਂ ਤਿਆਰੀਆਂ ਰਹੀਆਂ ਅੱਜ ਕੁਝ ਜਿਹੜਾ ਨਹੀਂ ਕਿ ਨਾ ਥਾਬੇ ਇੱਕਾ ਥਾਬੇ ਵਾਲੇ ਨੇ ਇਹਨਾਂ ਦੀ ਵਿੱਚ ਜ਼ਮੀਨ ਆਉਂਦੀ ਆ ਕੋਤੇ ਇਹੇ ਨੇ ਉਸ ਦੋ ਘਰ ਦੇ ਵਿੱਚ ਆਉਂਦੇ ਨੇ ਉਹ ਬੰਦੇ ਨੇ ਤੇ ਉਸ ਦੇ ਨਾਲ ਨਾ ਪਾੜਵਾਜ ਦੇ ਬੰਦੇ ਨਾਲ ਉਹ ਜਿਹੜੀ ਵਿੱਚ ਜ਼ਮੀਨ ਆਉਂਦੀ ਆ ਇਹਨਾਂ ਦੀ ਜ਼ਮੀਨ ਵਿੱਚ ਆਉਂਦੀ ਆ ਬਾਈ ਉਹ ਕੰਮ ਖੜਾ ਕਰਦੇ ਨੇ ਉਹਨਾਂ ਨੇ ਅੱਜ ਆ ਕੇ ਕੰਮ ਰੋਕ ਦਿੱਤਾ ਉਹਨਾਂ ਦੀ ਜ਼ਮੀਨ ਆ ਰਹੀ ਆ ਜੀ ਉਹ ਨਜਾਇਜ਼ ਕਬਜ਼ੇ ਆ ਰਿਹਾ ਜੀ ਉਹ ਕਹਿੰਦੇ ਸਾਡੀ ਛੁੱਟ ਰਹੀ ਹੈ ਹੈ ਨਜਾਇਜ਼ ਕਬਜ਼ਾ ਦਾ ਕਰਿਆ ਹੈਗਾ ਤੇ ਉਹ ਲੋਕਰ ਆਏ ਨੇ ਜਿਹੜੇ ਜਿੰਨਾਂ ਨੂੰ ਹੁਣ ਛੁੱਟ ਰਿਹਾ ਕਬਜ਼ਾ ਨਜਾਇਜ਼ ਕਬਜ਼ਾ ਕਰਿਆ ਹੁਣ ਚਾਰੀ ਕਬਜ਼ਾ ਹਨੇ ਮਾ ਕਾ ਗਿਆ ਮੈਂ ਕੀ ਖਾਤਾ ਪਾਣੀ ਹੁਣ ਤਗਲੀ ਵਾਰ ਵੀ ਪਾਣੀ ਆ ਤਿੰਨ ਵਾਰ ਮੇਰੀ ਖੋਦੀਓ ਜੀ ਪਾਣੀ ਆ ਗਿਆ ਸਾਡੀ ਬਦਲ ਮਾਰਦੀ ਹੈ ਪਿਛਲੀ ਵਾਰ ਮੇਰੇ ਦਵਾਰਾ ਕਿਲੇ ਥਾਣਾ ਦੇ ਮਰਨੇ ਮੈਂ ਦਵਾਰੇ ਵੀਚੇ ਨੇ ਜਿਹੜਾ ਪੱਤਰ ਸੀ ਜਿਆਤੀ ਮੈਂ ਰੋ ਖਾਤੇ ਆ ਮੋੜ ਕੇ ਥਾਣਾ ਦੀ ਵੀ ਉਹ ਕਿਥੋਂ ਨੂੰ ਪਤਾ ਇਹਦਾ ਲੇਟ ਲੱਗਦਾ ਨਹੀਂ ਮੋੜ ਕੇ ਉਧਾਰ ਤੇ ਨਿਕਲਦਾ ਆ ਅਸੀਂ ਮੰਗ ਕਰਦੇ ਆਂ ਵੀ ਜਿਹੜੇ ਬੰਦੇ ਰੋਬ ਦੇ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਐਨਾ ਚਿਰ ਬਾਅਦ ਹੀ ਹੁਣ ਛੱਡਣੀ ਚਾਹੀਦੀ ਹੈ ਜੀ ਇਹਨਾਂ ਨੂੰ। ਸਾਡੀ ਕਾਹਦੀ ਮਦਦ ਕਰਨਾ। ਮੇਰਾ ਨਾਮ ਪਰਮਿੰਦਰ ਸਿੰਘ ਫਾਰਮਾਚਰ ਚਰਨ ਸਿਕੰਦਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਡਕੋਆ। ਜਿਹੜਾ ਜਿਹੇ ਧਰਨਾ ਲਾਇਆ ਜੀ ਤੁਸੀਂ ਕਿਸ ਕਿਸ ਕਾਰਨ ਕਰਕੇ ਲਾਇਆ ਜੀ? ਸਾਨੂੰ ਸਵੇਰੇ 8:00 ਵਜੇ ਅੱਜ ਪਤਾ ਲੱਗਿਆ ਵੀ ਇੱਥੇ ਬਹੁਤ ਕਿਸਾਨਾਂ ਦੀ ਫਸਲ ਪਰਸੋਂ ਤੋਂ ਪ੍ਰਸ਼ਾਸਨ ਨੇ ਪ੍ਰਵਾਦ ਕਰਤੀ। ਹੱਦ ਵਿੱਚ ਆ ਗਿਆ ਜਦੋਂ ਅਸੀਂ ਆ ਪੰਜ ਮਸ਼ੀਨਾਂ ਲੱਗੀਆਂ ਨੇ ਧਾਨ ਖੜੇ ਤੇ ਰਹਿਮੀ ਨਾਲ ਬਰਬਾਦ ਕੀਤਾ ਜਾ ਰਹੇ ਸੀ ਆ ਕੇ ਅਸੀਂ ਕੰਮ ਰੋਕਿਆ ਸਰਕਾਰ ਤੋਂ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਇਹ ਕੀ ਜ਼ਰੂਰਤ ਕੀ ਪੈ ਗਈ ਲੋਕਾਂ ਦੀ ਫਸਲਾਂ ਖਰਾਬ ਕਰਨ ਦੀ ਜੇ ਜਦੋਂ ਕੋਈ ਕੰਮ ਕਰਨਾ ਵੀ ਉਹ 6 ਮਹੀਨੇ ਦੀ ਫਸਲ ਖਾਲੀ ਖੇਤ ਖਾਲੀ ਜੇ ਜਲਦੀ ਕਰ ਲੈ ਜਾਂ 2 ਮਹੀਨੇ ਪਹਿਲਾਂ ਕਰ ਲੈਂਦੇ ਹੁਣ ਇੰਨੀ ਕੀ ਐਮਰਜੈਂਸੀ ਪੈ ਗਈ ਸਾਨੂੰ ਅੱਜ ਤੱਕ ਕਦੇ ਕੋਈ ਪ੍ਰੋਬਲਮ ਨਹੀਂ ਹੈ 40 ਸਾਲ ਤੋਂ ਇਹ ਜਿਹੜਾ ਸੇਮ ਦੇ ਨਾਲ ਇਹ ਨੇ ਕਿ ਸੇਮ ਆਉਂਦੀ ਪਾਣੀ ਉੱਪਰ ਦੀ ਸੇਮ ਆਉਂਦੀ ਉਹਦੇ ਕਰਕੇ ਕੱਢੇ ਹੋਏ ਜੀ 50 ਸਾਲ ਤੋਂ ਤਕਰੀਬ ਨੇ ਇਹ ਬੰਦ ਰਹਿਣ ਦੀ ਜ਼ਰੂਰਤ ਨੇ ਹੁਣ ਜਾਣ ਬੁੱਝ ਕੇ ਨਾਲੇ ਕਿਸੇ ਆਪਸੀ ਖਹਿਵਾ ਜੀ ਕਰਕੇ ਦੋ ਮੰਨਾਂ ਦੀ ਆਪਸੀ ਖਹਿਵਾ ਜੀ ਆ ਤੁਹਾਡੇ ਨਾਲ ਦੇ ਜੱਥੇ ਬੰਦੇ ਆ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕੋਈ ਸਾਡੀ ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ ਕਿ ਇਹਨੂੰ ਜਿਹੜੀ ਡਰੇਨ ਆ ਚਲਾਇਆ ਜਾਵੇ ਬੜੇ ਦੁੱਖ ਦੀ ਗੱਲ ਆ ਸਾਡੇ ਉਹ ਵੀਰਾਂ ਨੇ ਜਿਹੜਾ ਵੀ ਲੋਕਾਂ ਦੀਆਂ ਫਸਲਾਂ ਬਚਾਉਣੇ ਨੇ ਜਾਂ ਆੜਦੀਆਂ ਨੇ ਏ ਹੁਣ ਉਹਨਾਂ ਨੇ ਸੋਚਣਾ ਵੀ ਉਹ ਕਿਹੜੇ ਪਾਸੇ ਚਲਣਾ ਫਸਲਾਂ ਮੇਰੇ ਹਿਸਾਬ ਨਾਲ ਜਿਹੜੀਆਂ ਝੱਠੇਬੰਦੀਆਂ ਨੇ ਉਹ ਕਿਸਾਨਾਂ ਦੀਆਂ ਫਸਲਾਂ ਬਚਾਉਂਦੀ ਨੇ ਜਾਂ ਜ਼ਮੀਨਾਂ ਬਚਾਉਂਦੀਆਂ ਤਾਂ ਝੱਠੇਬੰਦੀਆਂ ਕੰਮਦੀਆਂ ਨੇ ਜ ਜ ਉਹਨਾਂ ਦਾ ਫਾਰਮੂਲਾ ਜੇ ਇਹ ਹੈ ਵੀ ਫਸਲਾਂ ਆੜ ਕੇ ਜਾਂ ਲੋਕਾਂ ਨੂੰ ਆੜ ਕੇ ਝੱਠੇਬੰਦੀਆਂ ਬਣਦੀਆਂ ਨੇ ਤਾਂ ਉਹਨਾਂ ਦੀ ਉਹ ਉਹਨਾਂ ਦੀ ਸੋਚ ਸਾਡੀ ਸੋਚ ਇਹ ਨਹੀਂ ਹੈ ਜੇ ਸਰਕਾਰ ਦੀ ਜਗ੍ਹਾ ਸਰਕਾਰ ਤਾਂ ਛੜਾਊਗੀ ਉਹ ਜੀ ਸਰਕਾਰ ਦੀ ਜਗ੍ਹਾ ਦੀ ਜੇ ਫਸਲ ਬੀਜੀ ਹੋਈ ਹੈ ਜੀ ਸਰਕਾਰ ਦੇ ਇਹ ਤਾਂ ਲੋਕਾਂ ਦੀ ਭਲੇ ਵਾਸਤੇ ਹੈ ਜੀ ਜਿਹੜਾ ਨਾਲਾ ਬਣ ਜਗਾ ਬਿਲਕੁਲ ਕੋਈ ਭਲਾ ਨਹੀਂ ਇਹ ਤਾਂ ਕਾਪਟਾ ਪੈਣਗੇ ਭਲੇ ਜੀ ਕੋਈ ਗੱਲ ਜ਼ਮੀਨ ਦੋ ਹਿੱਸਿਆਂ ਚ ਵੰਡੀ ਜਾਊ ਸਾਨੂੰ ਉਧਰ ਉਧਰ ਜਾਣ ਚ ਪ੍ਰੋਬਲਮ ਆਊਗੀ ਪਾਣੀ ਦੀ ਪ੍ਰੋਬਲਮ ਦੂਜੇ ਪਾਸੇ ਅਸੀਂ ਕਿਵੇਂ ਸਿੰਜਾਂਗੇ ਉਹ ਤੋਂ ਬਿਨਾਂ ਜਿਹੜੇ ਫੰਦੀ ਵਾਲਦਾਂ ਜੋ ਲੱਗ ਜਾਣੇ ਆ ਉਹਦੇ ਨਾਲ ਪਾਣੀ ਰੁਕੂਗਾ ਬਰਸਾਤ ਚ ਜਦ ਹੜ੍ਹਾਂ ਦਾ ਪਾਣੀ ਵੀ ਜਮਾ ਆਊਗਾ ਸਾਡੇ ਇੱਥੇ ਹੜ੍ਹਾਂ ਨਾਲ ਫਸਲਾਂ ਡੁੱਬਣਗੀਆਂ ਜਿਹੜੇ ਭਾਰਤੀ ਕਿਸਾਨ ਜੀ ਨੂੰ ਗਾਦਿਆਂ ਦੇ ਪ੍ਰਧਾਨ ਨੇ ਹਰਦੀਪ ਸਿੰਘ ਗਿਆਸਪੁਰਾ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਵੀ ਜਗਾ ਇਹਦੇ ਵਿੱਚ ਆ ਰਹੀ ਆ ਬਿਲਕੁਲ ਉਹਦੇ ਸਮੇਂ ਤੋਂ ਵੀ ਉਹਤੇ ਕਬਜ਼ਾ ਕੀਤਾ ਨਹੀਂ ਉਹਦੇ ਕਹਿਣ ਨਾਲ ਕੀ ਹੋ ਜਾਊਗਾ ਉਹ ਲੋਕਾਂ ਨੂੰ ਮੇਰੇ ਬਾਰੇ ਹੀ ਪਤਾ ਕਰਦੀਆਂ ਬਾਰੇ ਹੀ ਪਤਾ ਇਹ ਦੱਸਣ ਦੀ ਲੋੜ ਨਹੀਂ ਹੁੰਦੀ ਕਿਸੇ ਨੂੰ ਵੀ ਕੀ ਕਿਹੜਾ ਤੁਹਾਨੂੰ ਥੋੜੀ ਜਗ੍ਹਾ ਹੁੰਦੀ ਹੈ ਜੀ ਵਿੱਚ ਬਿਲਕੁਲ ਨਹੀਂ ਹੁੰਦੀ ਨਹੀਂ ਉਹਨਾਂ ਦਾ ਇਹ ਕਹਿਣਾ ਵਾ ਜਿਹੜੀ ਜਗ੍ਹਾ ਵਾ 40 ਸਾਲ ਤੋਂ ਜਿਹੜੀ ਤੁਸੀਂ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਕਿੱਥੇ ਕੀਤਾ ਦੱਸ ਦੇ ਦੱਸ ਦੇ ਕਿੱਥੇ ਕੀਤਾ ਜਿਹੜੀ ਡਰੇਨ ਹੈ ਮੇਰੇ ਖੇਤ ਤੇ ਨਹੀਂ ਮੇਰਾ ਕੋਈ ਸੜਕ ਨਾਲ ਕੋ ਸੜਕ ਦੇ ਨਾਲ ਨਾਲ ਜਾਂਦੀ ਹੈ ਸਾਡੇ ਮੈਦਾਨ ਮੇਰਾ ਕੋਈ ਖੇਤ ਸੜਕ ਦੇ ਨਾਲ ਨਹੀਂ ਲੱਗਦਾ ਤੇ ਉਹਨਾਂ ਦੇ ਕਹਿਣ ਨਾਲ ਅਸਲ ਚ ਉੱਥੇ ਚੱਕਰ ਕੀ ਆ ਜਿਹੜਾ ਹਰਦੀਪ ਕਰਦੀ ਇਹਨਾਂ ਦੀ ਆਪ ਚ ਖਵੇ ਬਾ ਜੀ ਪਿੰਡ ਚ ਜਿਹੜੀ ਗੜੀ ਪਿੰਡ ਚ ਚਾਚੇ ਭਤੀਜੇ ਦੀ ਲੜਾਈ ਆ ਉਦੇ ਕਰਕੇ ਉਹਨੂੰ ਤੰਗ ਕਰਨ ਦੇ ਮਾਰੇ ਇੱਕ ਦੂਏ ਨੂੰ ਤੰਗ ਕਰਨ ਦੇ ਮਾਰੇ ਆਮ ਸਾਰੇ ਲੋਕਾਂ ਨੂੰ ਬੜੀ ਦਾ ਬੱਕਰਾ ਇਹ ਬਣਾ ਰਹੇ ਨੇ ਉਹ ਤਾਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰ ਰਹੇ ਨੇ ਕਿ ਤੁਸੀਂ ਜਿਹੜਾ ਸਰਕਾਰੀ ਕੰਮ ਉਹਦੇ ਵਿੱਚ ਵਿਘਨ ਪਾਇਆ ਵੀ ਉਹਦੇ ਕਰਵਾਏ ਕੀਤੀ ਜਾਵੇ ਉਹ ਉਹਨਾਂ ਦੇ ਕਹਿਣ ਦਾ ਕੀ ਹੋ ਜਾਊਗਾ ਜਿਹੜੇ ਸੜਕਾਂ ਰੋਜ਼ ਰੋਕਦੇ ਨੇ ਬਿਨਾਂ ਕਿਸੇ ਕਾਰਨ ਤੋਂ ਕਾਰਵਾਈ ਤਾਂ ਉਹਨਾਂ ਦੇ ਹੋਣੀ ਚਾਹੀਦੀ ਹੈ ਬਿਨਾਂ ਕਿਸੇ ਕਾਰਨ ਤੋਂ ਸੜਕਾਂ ਰੋਕਦੇ ਨੇ ਕਾਰਵਾਈ ਤਾਂ ਉਹਨਾਂ ਦੇ ਬੜੀ ਛੱਟ ਤੇ ਕਹਿੰਦੇ ਅਸੀਂ ਤਾਂ ਆਪਣੇ ਫਸਲਾਂ ਬਚਾਉਣ ਦੇ ਯਮਨ ਕੀਤੀ ਹੈ ਫਸਲਾਂ ਬਚਾਈਆਂ ਨੇ ਫਸਲ ਚੋਣਾਂ ਦੇ ਕਹਿਣ ਦਾ ਸਾਨੂੰ ਕੋਈ ਫਰਕ ਨਹੀਂ ਪੈਣਾ ਜੇ ਉਹ ਕਹਿਣਗੇ ਕਿ ਨਾ ਜੇ ਜਿਹੜੀ ਗੱਲ ਸੱਚ ਆ ਉਹਦੇ ਅਸੀਂ ਕਹਾਂਗੇ ਡਟ ਕੇ ਲੜਾਈ ਲੜਾਂਗੇ ਬਿਲਕੁਲ ਨਹੀਂ ਰੋਕਾਂ ਦਾ ਨੁਕਸਾਨ ਹੋਣ ਬੰਦੇ ਜੇ ਉਹਨਾਂ ਦੀ ਕੋਈ ਆਪਸੀ ਪਾਰਟੀ ਬਾਜੀ ਉਹ ਉਹਨਾਂ ਲੋਕਾਂ ਨਾਲ ਨਿਪਟਣ ਜਿਹਨਾਂ ਲੜਾਈ ਆ ਉਹਨਾਂ ਪਿੱਛੇ ਲੋਕਾਂ ਨੂੰ ਕਿਉਂ ਭਰੀ ਸਾਰੇ ਪ੍ਰਸ਼ਾਸਨ ਨੂੰ ਹੀ ਪਤਾ ਵੀ ਉਹਨਾਂ ਦਾ ਕੀ ਰੌਲਾ ਪ੍ਰਸ਼ਾਸਨ ਵੀ ਇੱਥੇ ਦਬਾਅ ਥੱਲੇ ਆ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਜਿਹੜੀ ਟ੍ਰੇਨ ਦੀ ਜਗ੍ਹਾ ਆ ਰਹੀ ਆ ਕਿ ਉਹ ਜਿਹੜੇ ਧਾਨ ਵਧਣ ਤੋਂ ਬਾਅਦ ਵੀ ਤੁਸੀਂ ਕਹਿ ਰਹੇ ਅਸੀਂ ਕਿਉਂ ਕਹਿੰਦੇ ਅਸੀਂ ਕਿਹਨਾਂ ਜਿੱਥੇ ਜ਼ਰੂਰਤ ਨਹੀਂ ਜਿੱਥੇ ਜ਼ਰੂਰਤ ਨਹੀਂ ਉੱਥੇ ਕਿਉਂ ਸਰਕਾਰ ਟ੍ਰੇਨ ਕੱਢੂਗੀ ਇੱਕ ਹੋ ਸਕਦਾ ਜੇ ਇੱ ਅੱਜ ਇਹ ਕਿਹਨੇ ਸਰਕਾਰ ਖੇਤਾਂ ਨੂੰ ਤੋਂ ਪੈਸੇ ਲੈ ਕੇ ਰਹੁੰਦੇ ਦੇ ਵਿੱਚ ਇਹਨਾਂ ਦੀ ਜਗ੍ਹਾ ਜਿਹਨੂੰ ਤੋਂ ਪਹਿਲਾਂ ਲਈ ਆ ਲਈ ਵੀ ਉਹਨਾਂ ਲੋਕਾਂ ਤੋਂ ਹੀ ਆ। ਇਹ ਜਰੂਰਤ ਐ ਨਹੀਂ ਜੇ 8-10 ਕਿੱਲਾਂ 'ਚ ਇਕੱਠਾ ਹੋ ਕੇ ਪਾਣੀ ਲੰਘਦਾ। ਜੇ ਉਹਰੇ ਡਰੇਨ ਹੋ ਜੂਗੀ ਤੁਸੀਂ ਮੌਕਾ ਦੇਖੋ ਜਿਹੜੀਆਂ ਬੰਦੇ ਲੱਗਦੇ ਨੇ ਉਹ ਦੋ ਹਿੱਸਿਆਂ 'ਚ ਵੰਡੇ ਜਾਣਾ। ਪਾਣੀ ਉਹ ਰੁਕਣ ਲੱਗ ਜਾਣਾ। ਇੱਧਰ ਤੇ ਖੇਤ ਵਾਲਾ ਦੂਏ ਪਾਸੇ ਆਪਣਾ ਜਿਹੜਾ ਉੱਧਰ ਖੇਤ ਉੱਧਰ ਕੋਲੋਂ ਪਾਣੀ ਜਿਵੇਂ ਦਊਗਾ। ਅਸਲੇ ਸੇਮ ਨਾਲ ਨਾਲ ਜਿਹੜਾ ਦੇਹ ਜੇ ਆਮ ਸੂਗਾ ਹੁੰਦਾ ਜਾਂ ਕੋਈ ਹੋਰ ਹੁੰਦਾ ਉਹ ਇੱਕ ਪਾਸੇ ਸੀ ਕੱਢਦੇ ਨੇ। ਇਹ ਸੇਮ ਵਾਲਾ ਨਾਲ ਇਹ ਗੱਪੇ ਚ ਇਸ ਕਰ ਹੁਣ ਸੇਮ ਵਾਲੀ ਕੋਈ ਸਮੱਸਿਆ ਨਹੀਂ ਪਾਣੀ ਤਾਂ ਉਹ ਦੂਰ ਚਲੇ ਗਿਆ। ਹਸਲ ਗੱਲ ਇਹ। ਹੁਣ ਪ੍ਰਸ਼ਾਸਨ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਕੰਮ ਜਲਦੀ ਚਲਾਇਆ ਜਾਊਗਾ। ਕੋਈ ਗੱਲ ਨਹੀਂ ਪ੍ਰਸ਼ਾਸਨ ਦਵੇ ਭਰੋਸਾ ਗਲਤ ਕੰਮ ਪ੍ਰਸ਼ਾਸਨ ਨੇ ਜੇ ਕਰਨਾ ਕਿਸੇ ਦਬਾਅ 'ਚ ਉਹ ਕਰੇ ਅਸੀਂ ਰੋਕਾਂਗੇ। ਐਸਾ ਸਦਨਨ ਲਗਾਇਆ ਗਿਆ ਸੀ ਕਿ ਕਿਸਾਨ ਜੀਨ ਵੱਲੋਂ ਚਿਕਵਾਇਆ ਗਿਆ ਵਾ ਕੀ ਭਰੋਸਾ ਦਿੱਤਾ ਗਿਆ। ਤੇ ਕੱਲ ਪ੍ਰਸ਼ਾਸਨ ਵੱਲੋਂ ਜਿਹੜੀ ਜਿਹੜੀ ਗੜੀ ਦਾ ਖਾਨਾ ਤੇ ਹੋਰ ਜਿਹੜਾ ਅੱਗੇ ਸਾਈਕਲ ਜਾ ਰਿਹਾ ਉਸ ਬੰਦੇ ਨਿਸ਼ਾਨਦੇਹੀ ਕਰਵਾਤੀ ਗਈ ਸੀ। ਇੰਟਰਵਿਊ ਸਾਹਿਬ ਵੱਲੋਂ ਸਾਡੋ ਰਿਕਵੈਸਟ ਆਈ ਸੀਗੀ ਉਹਦੇ ਆਧਾਰ ਤੇ ਅਸੀਂ ਨਿਸ਼ਾਨਦੇ ਸਾਡੇ ਕਾਨੂੰਗੋ ਸਹਿਬਾਨ ਪ੍ਰਧਾਨ ਜੀ ਆਪਣਾ ਸਾਡੇ ਮਟਵਾਰੀ ਸਹਿਬਾ ਤੇ ਹੋਰ ਮਟਵਾਰੀ ਸਹਿਬਾਨ ਨੇ ਕਲਰ ਕਰ ਦਿੱਤੀ ਸੀ ਤੇ ਹੁਣ ਅੱਜ ਵੀ ਜਿਹੜਾ ਹੈ ਕਾਜੇ ਦੀ ਕਾਰਵਾਈ ਆਫਟਰ ਰਿਸ਼ਾਦੇ ਡਿਪਾਰਟਮੈਂਟ ਵੱਲੋਂ ਜਿਹੜੀ ਡਿਪਾਰਟਮੈਂਟ ਵੱਲੋਂ ਕੀਤੀ ਜਾ ਰਹੀ ਸੀ ਉਸ ਬੰਦੇ ਕਿਸ ਨੇ ਰੋਕ ਲਗਾਈ ਹੈ ਰੋਕੂ ਰੋਕਿਆ ਉਹਨਾਂ ਨੂੰ ਤਾਂ ਇਹਨਾਂ ਨੂੰ ਬੰਦੋ ਕਰ ਲਗਾਇਆ ਦਾ ਸੀ ਕਾਜੇ ਦੇ ਰੋਕੋ ਲੋ ਤੇ ਸਾਡੇ ਵੱਲੋਂ ਇਹਨਾਂ ਨੂੰ ਇਸ਼ਾਰਾ ਦਿੱਤਾਗਾ ਕਿ ਜੋ ਵੀ ਕਾਰਵਾਈ ਕੀਤੀ ਜਾਣੀ ਹੈ ਅੱਜ ਤੱਕ ਹਟਾਈ ਜਾਣਾ ਹੋਰ ਇੱਕ ਇਨਚੁਲਾ ਜਾ ਜਲਦੀ ਚੁਲਾ ਜਿੰਨਾ ਦਾ ਕਹਿਣਾ ਹੈ ਕਿ ਉਹਨਾਂ ਨੇ ਟੱਕੇ ਨਾਲ ਕੰਮ ਕਰ ਆਇਆ ਬੰਦਾ ਇਹ ਕੋਈ ਨਹੀਂ ਕਰਦੇ ਉਹਨਾਂ ਨੇ ਅਸੀਂ ਹਲੇ ਇਸ ਬੰਦੇ ਡਿਪਾਰਟਮੈਂਟ ਤੋਂ ਰਿਪੋਰਟ ਲੈਣੇ ਆ ਕਿਹੜੀ ਕੋ ਸਾਫ ਤੋਂ ਕੀ ਰਿਪੋਰਟ ਹੈ ਉਹ ਫਿਰ ਕਰਦੇ ਹਾਂ ਕੱਲ੍ਹ ਤੱਕ ਕੰਮ ਸਟਾਰਟ ਹੋਊਗਾ ਉਹ ਜਲਦੀ ਕਰਤਾ ਜਾਏਗਾ ਕਿ ਮੈਂ ਆਪਣੇ ਸੀਨੀਅਰ ਹੋਰ ਨਾਲ ਗੱਲ ਕਰਦਾ ਉਸ ਤੋਂ ਬਾਅਦ ਜੀਆ ਹੋਗਾ